ਪਿਆਰੇ ਸਾਥੀਓ, ਦੋਸਤੋ, ਮਿੱਤਰੋ, ਭੈਣੋ, ਭਰਾਵੋ, ਆਪ ਸਭ ਨੂੰ ਮੇਰਾ ਨਮਸਕਾਰ ਹੈ। ਸਾਥੀਓ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਮੈਂ ਆਪਣੀਆਂ ਰਚਨਾਵਾਂ ਤੁਹਾਡੇ ਸਨਮੁਖ ਪੇਸ਼ ਕਰਦਾ ਹਾਂ। ਇਹਨਾਂ ਰਚਨਾਵਾਂ ਦਾ ਉਦੇਸ਼ ਮਾਂ ਬੋਲੀ ਪੰਜਾਬੀ ਨੂੰ ਪ੍ਰਫੁੱਲਤ ਕਰਨਾ, ਲੋਕਾਂ ਤੱਕ ਕਵਿਤਾਵਾਂ, ਗੀਤਾਂ ਨੂੰ ਪਹੁੰਚਾਉਣਾ ਹੈ। ਤੇ ਸਾਥੀਓ, ਮੇਰੀ ਇਹ ਨਵੀਂ ਜਿਹੜੀ ਰਚਨਾ ਵਾ, ਉਹ ਪੰਜਾਬ ਦਾ, ਪੰਜਾਬ ਦੇ ਲੋਕਾਂ ਦਾ ਦਰਦ ਬਿਆਨ ਕਰਦੀ ਹੈ। ਤੇ ਆਓ ਆਪਾਂ ਇਸ ਇੱਕ ਰਚਨਾ ਨਾਲ ਸਾਂਝ ਪਾਈਏ। ਮੇਰੀ ਇਸ ਰਚਨਾ ਨੂੰ ਸੁਣੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਆਪਣੇ ਸੁਝਾਅ ਵੀ ਦੇਣਾ। ਪੇਸ਼ ਹੈ ਮੇਰੀ ਰਚਨਾ, ਕਲਮ ਮੇਰੀ ਕੁਰਲਾਉਂਦੀ ਹੈ। ਲਿਖਣਾ ਤਾਂ ਚਾਹੁੰਦਾ ਹਾਂ ਗੀਤ ਖੁਸ਼ੀ ਦੇ, ਲਿਖਣਾ ਤਾਂ ਚਾਹੁੰਦਾ ਹਾਂ ਗੀਤ ਖੁਸ਼ੀ ਦੇ, ਪਰ ਕਲਮ ਮੇਰੀ ਕੁਰਲਾਉਂਦੀ ਏ। ਵੇਖ ਕੇ ਪੀੜ ਕਿਸੇ ਦੁਖੀਏ ਦੀ, ਅੱਥਰੂ ਪਈ ਵਹਾਉਂਦੀ ਏ। ਲਿਖਣਾ ਤਾਂ ਚਾਹੁੰਦਾ ਹਾਂ ਗੀਤ ਖੁਸ਼ੀ ਦੇ। ਜੇ ਲਿਖਣਾ ਲਿਖ ਦਰਦ ਬੇਰੋਜ਼ਗਾਰਾਂ ਦਾ, ਜਾਂ ਲਿਖ ਵਤੀਰਾ ਮਾੜਾ ਇਹਨਾਂ ਸਰਕਾਰਾਂ ਦਾ। ਸਭ ਨੂੰ ਮੂਰਖ ਸਿਆਸਤ ਪਈ ਬਣਾਉਂਦੀ ਏ। ਲਿਖਣਾ ਤਾਂ ਚਾਹੁੰਦਾ ਹਾਂ ਗੀਤ ਖੁਸ਼ੀ ਦੇ, ਪਰ ਕਲਮ ਮੇਰੀ ਕੁਰਲਾਉਂਦੀ ਏ। ਰੋਟੀ ਨੂੰ ਤਰਸਦੇ ਨਿੱਕੇ ਨਿੱਕੇ ਬਾਲ, ਕੁਝ ਹੜੱਪੀ ਜਾਂਦੇ ਸਾਰਾ ਸਰਕਾਰੀ ਮਾਲ। ਇਹਨਾਂ ਲੋਕਾਂ ਨੂੰ ਜਰਾ ਸ਼ਰਮ ਨਾ ਆਉਂਦੀ ਏ। ਲਿਖਣਾ ਤਾਂ ਚਾਹੁੰਦਾ ਹਾਂ ਗੀਤ ਖੁਸ਼ੀ ਦੇ, ਪਰ ਕਲਮ ਮੇਰੀ ਕੁਰਲਾਉਂਦੀ ਏ। ਕਰਨ ਖੁਦਕੁਸ਼ੀਆਂ ਕਿਸਾਨ ਹੋਏ ਕਰਜ਼ਾਈ, ਕਰਨ ਖੁਦਕੁਸ਼ੀਆਂ ਕਿਸਾਨ ਹੋਏ ਕਰਜ਼ਾਈ, ਖੇਤਾਂ ਵਿੱਚ ਰੁੱਤ ਮੌਤ ਦੀ ਆਈ। ਧਰਤੀ ਪੰਜਾਬ ਦੀ ਵੈਣ ਪਈ ਪਾਉਂਦੀ ਏ। ਲਿਖਣਾ ਤਾਂ ਚਾਹੁੰਦਾ ਹਾਂ ਗੀਤ ਖੁਸ਼ੀ ਦੇ, ਪਰ ਕਲਮ ਮੇਰੀ ਕੁਰਲਾਉਂਦੀ ਏ। ਔਰਤ ਹੋਣਾ ਇੱਥੇ ਹੋਇਆ ਹੁਣ ਗੁਨਾਹ, ਔਰਤ ਹੋਣਾ ਇੱਥੇ ਹੋਇਆ ਹੁਣ ਗੁਨਾਹ, ਬਾਲੜੀਆਂ ਨਾਲ ਵੀ ਹੁੰਦੇ ਇੱਥੇ ਜਬਰ ਜਨਾਹ, ਬਾਲੜੀਆਂ ਨਾਲ ਵੀ ਹੁੰਦੇ ਇੱਥੇ ਜਬਰ ਜਨਾਹ। ਪਰਲੋ ਵਿਵੇਕ ਇੱਥੇ ਕਿਉਂ ਨਾ ਆਉਂਦੀ ਏ, ਪਰਲੋ ਵਿਵੇਕ ਇੱਥੇ ਕਿਉਂ ਨਾ ਆਉਂਦੀ ਏ। ਲਿਖਣਾ ਤਾਂ ਚਾਹੁੰਦਾ ਹਾਂ ਗੀਤ ਖੁਸ਼ੀ ਦੇ, ਪਰ ਕਲਮ ਮੇਰੀ ਕੁਰਲਾਉਂਦੀ ਏ। ਵੇਖ ਕੇ ਪੀੜ ਕਿਸੇ ਦੁਖੀਏ ਦੀ, ਅੱਥਰੂ ਪਈ ਵਹਾਉਂਦੀ ਏ। ਲਿਖਣਾ ਤਾਂ ਚਾਹੁੰਦਾ ਹਾਂ ਗੀਤ ਖੁਸ਼ੀ ਦੇ। ਸਾਥੀਓ, ਇਹਨਾਂ ਚੰਦ ਲਾਈਨਾਂ ਦੇ ਵਿੱਚ ਮੈਂ ਪੰਜਾਬ ਦਾ, ਲੋਕਾਂ ਦਾ ਦਰਦ ਬਿਆਨ ਕੀਤਾ ਹੈ। ਤੇ ਅੱਜ ਪੰਜਾਬ ਦੇ ਹਾਲਾਤ ਵੀ ਕੁਝ ਇਸੇ ਤਰ੍ਹਾਂ ਦੇ ਹੋ ਗਏ ਨੇ। ਸਿਆਸੀ ਲੋਕ ਸਿਰਫ ਆਪਣਾ ਫਾਇਦਾ ਚਾਹੁੰਦੇ ਨੇ, ਲੋਕਾਂ ਦੀ ਭਲਾਈ ਲਈ ਉਹਨਾਂ ਕੋਲ ਸਮਾਂ ਨਹੀਂ ਹੈ। ਉਹ ਆਪਣੀਆਂ ਜੇਬਾਂ ਭਰਨੀਆਂ ਚਾਹੁੰਦੇ ਨੇ, ਲੋਕਾਂ ਦੇ ਕੋਲ ਭਾਵੇਂ ਕੁਝ ਵੀ ਨਾ ਰਹੇ। ਤੇ ਸਾਥੀਓ, ਮੇਰੀ ਇਸ ਰਚਨਾ ਬਾਰੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ। ਮੇਰੀ ਬੇਨਤੀ ਨੂੰ ਸਵੀਕਾਰ ਕਰਦੇ ਹੋਏ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਇਕ, ਸ਼ੇਅਰ, ਕਮੈਂਟਸ ਕਰੋ, ਤਾਂ ਕਿ ਇਹ ਰਚਨਾਵਾਂ ਵੱਧ ਤੋਂ ਵੱਧ ਪੰਜਾਬੀ ਲੋਕਾਂ ਤੱਕ, ਜਿਹੜੇ ਸਾਹਿਤ ਨੂੰ ਪਿਆਰ ਕਰਦੇ ਆ, ਕਵਿਤਾਵਾਂ ਨੂੰ ਪਿਆਰ ਕਰਦੇ ਆ, ਉਹਨਾਂ ਤੱਕ ਪਹੁੰਚਣ ਤੇ ਮਾਂ ਬੋਲੀ ਦਾ ਜਿਹੜਾ ਪ੍ਰਚਾਰ ਆ, ਉਹ ਵੱਧ ਤੋਂ ਵੱਧ ਹੋਵੇ। ਤੇ ਸਾਥੀਓ, ਇਹੀ ਆਸ ਉਮੀਦ ਮੈਂ ਤੁਹਾਡੇ ਤੋਂ ਰੱਖਦਾ ਹਾਂ ਕਿ ਤੁਹਾਨੂੰ ਇਹ ਰਚਨਾ ਮੇਰੀ ਪਸੰਦ ਆਈ ਹੋਵੇਗੀ। ਤੇ ਇੱਕ ਵਾਰ ਫੇਰ ਤੁਹਾਨੂੰ ਨਮਸਕਾਰ, ਸਤਿ ਸ਼੍ਰੀ ਅਕਾਲ, ਰਾਮ ਰਾਮ, ਨਮਸਕਾਰ ਜੀ।